ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋਰ ਠੀਕ ਠਾਕ ਹੋ? ਚੜ੍ਹਦੀ ਕਲਾ? ਹਾਂਜੀ, ਹੋ ਗਈਆਂ ਤਿਆਰੀਆਂ?
ਤਿਆਰੀ ਬਸ ਹੋਈ ਜਾਂਦੀ ਆ।
ਕੰਮਾਂ ਦੇ ਜਾਣ ਦੀਆਂ ਹੋ ਰਹੀਆਂ ਤਿਆਰੀਆਂ ਹੈਂ।
ਹੂੰ ਹੂੰ
ਕਿੱਦਾਂ ਫਿਰ ਕੰਮ ਕਾਰ ਵਧੀਆ ਚੱਲੀ ਜਾਂਦਾ?
ਕੰਮ ਕਾਰ ਬਾਬੇ ਦੀ ਮਿਹਰ ਨਾਲ ਵਧੀਆ, ਵਾਹਿਗੁਰੂ ਮਿਹਰ ਹੀ ਰੱਖੇ ਹਮੇਸ਼ਾ, ਕੰਮ ਕਾਰ ਚੱਲੀ ਹੀ ਜਾਵੇ।
ਹਾਂ, ਅਸੀਂ ਵੀ ਇਦਾਂ ਹੀ ਹਾਲ ਚਾਲ ਪੁੱਛ ਲਈਦਾ।
ਹੈਂ,
ਮੈਂ ਕਿਹਾ ਅਸੀਂ ਵੀ ਇੱਕ ਦੂਜੇ ਨੂੰ ਹਾਲ ਚਾਲ ਵੀਡੀਓ 'ਚ ਹੀ ਪੁੱਛ ਲਈਦਾ,
ਕਿੱਦਾਂ ਕੰਮ ਕਾਰ?
ਕਿੱਦਾਂ ਕੰਮ ਕਾਰ।
ਕੰਮ ਕਾਰ ਵਧੀਆ, ਚਲੋ ਬਾਬੇ ਦੀ ਮਿਹਰ ਆ। ਛੁੱਟੀਆਂ ਆ ਜਾਣੀਆਂ ਥੋੜੇ ਦਿਨ ਹੋਰ ਆ,
ਹੁਣ ਆ ਰਹੀਆਂ ਜੀ ਦਸੰਬਰ ਦੀਆਂ ਛੁੱਟੀਆਂ, ਘੁੰਮੀ ਘਮਾਈ ਹੋਊਗੀ ਯਾ ਯਾ ਬਰਫਾਂ ਪੈਣਗੀਆਂ ਬਰਫਾਂ।
ਥੋੜੀਆਂ ਹੀ ਆਉਣੀਆਂ ਵੈਸੇ। ਜਾ ਯਾ ਘੁੰਮਾਂਗੇ, ਦੇਖਦੇ ਆ। ਤੁਸੀਂ ਕਿ ਬਰਫਾਂ ਦਿਖਾਓਗੇ ਕਿ ਨਹੀਂ ਦਿਖਾਓਗੇ?
ਕਹਿੰਦੇ ਇੰਨੀ ਠੰਡ ਹੋਈ ਆ ਤੇ ਠੰਡ 'ਚ ਗਰਮੀ ਹੋ ਗਈ ਆ।
ਹਾਂ, ਕਿੱਦਾਂ?
ਸਿੱਧੂ ਮੂਸੇਵਾਲੇ ਦਾ ਗਾਣਾ ਆਉਣਾ, ਕਿਸੇ ਨੇ ਪੋਸਟ ਪਾਈ ਸੀ, ਕਹਿੰਦੇ ਉਹਦੇ ਗਾਣਾ ਆਉਣਾ ਤੇ ਠੰਡ 'ਚ ਗਰਮੀ ਕਰ ਦਿੱਤੀ ਆ।
ਓ ਮਾਈ ਗੋਡ। ਹਾਂ, ਗਰਮੀ ਕਰ ਪਸੀਨੇ ਲਿਆਤੇ ਲੋਕਾਂ ਨੂੰ, ਤਰੇਲੀਆਂ ਆਉਣ ਲੱਗ ਪਈਆਂ ਹਨਾ,
ਤਰੇਲੀਆਂ ਤਾਂ ਚਲੋ ਕੀ ਆਉਣੀਆਂ, ਉਹ ਤਾਂ ਮੀਡੀਆ ਤੇ ਬਣਾ ਦਿੰਦੇ ਗੱਲਾਂ ਇਦਾਂ ਦੀਆਂ ਨਾ।
ਆਈ ਜਾਂਦੀਆਂ ਆਉਣ ਵਾਲਿਆਂ ਨੂੰ।
ਆ ਹੁੰਦਾ ਹੀ ਆ ਜਦੋਂ ਜਿਹੜਾ ਬੰਦਾ ਜਿੱਦਾਂ ਸੋਸ਼ਲ ਮੀਡੀਆ ਤੇ ਹੇਟ ਜੀ ਥੋੜੀ ਜ਼ਿਆਦਾ ਹੋ ਗਈ ਹੁਣ, ਇੱਕ ਦੂਜੇ ਪ੍ਰਤੀ ਹੇਟ ਜ਼ਿਆਦੀ ਆ, ਚਾਹੀਦੀ ਨਹੀਂ ਪਰ ਗਾਣਿਆਂ ਨੂੰ ਗਾਣਿਆਂ ਨੂੰ ਨਾਲੇ ਮਿਊਜ਼ਿਕ ਨੂੰ ਪਿਆਰ ਕਰੋ ਹਨਾ, ਐਵੇਂ ਕਿਸੇ ਦੇ ਪਿੱਛੇ ਲੜਨ ਦਾ ਤਾਂ ਕੋਈ ਮਤਲਬ ਹੀ ਨਹੀਂ ਹੈਗਾ।
ਹੂੰ ਹੂੰ ਹੁਣ ਤਾਂ ਦੁਨੀਆ ਤੋਂ ਹੀ ਚਲੇ ਗਿਆ, ਹੁਣ ਕਾਹਤੋਂ ਨਫ਼ਰਤ ਕਰਦੇ ਹੋ ਹਨਾ? ਉਹ ਤਾਂ ਚਲੇ ਗਿਆ, ਉਹਦਾ ਉਹੀ ਵੀ ਸਰੀਰਾਂ ਨਾਲ ਨਫ਼ਰਤ ਕਰੀ ਜਾਂਦੇ ਲੋਕੀ ਹਨਾ,
ਆਪਾਂ ਉਹਨੂੰ ਗਲਤ ਸਰੀਰਾਂ ਨਾਲ ਨਹੀਂ ਨਫ਼ਰਤ ਚਾਹੀਦੀ ਨਾ। ਮਿਊਜ਼ਿਕ ਜਿਹੜਾ ਸਿੰਗਰ ਆ ਨਾ, ਉਹ ਸਾਰਿਆਂ ਦੇ ਸਾਂਝੇ ਹੁੰਦੇ ਆ, ਉਹਨੂੰ ਸਾਰੀ ਆਡੀਅੰਸ ਸੁਣਦੀ ਹੁੰਦੀ ਆ, ਸਾਰੇ ਹੀ ਸੁਣਦੇ ਆ, ਸੁਣਦੇ ਸਾਰੇ ਹੀ ਹੁੰਦੇ ਆ। ਉਦਾਂ ਹੀ ਕਮੈਂਟਾਂ ਦੇ ਵਿੱਚ ਕਿਸੇ ਨੇ ਉਹਨੂੰ ਗਲਤ ਕਹਿ ਦੇਣਾ, ਕਿਸੇ ਨੇ ਉਹਨੂੰ ਗਲਤ ਕਹਿ ਦੇਣਾ, ਇਹ ਚੀਜ਼ ਚੱਲਦੀ ਹੁੰਦੀ, ਸੁਣ ਸਾਰੇ ਲੈਂਦੇ ਆ।
ਰੌਲਾ ਰੌਲਾ ਪਈ ਜਾਂਦਾ ਰਹਿੰਦਾ ਉਦਾਂ ਹੀ।
ਤੇ ਰੌਲਾ ਹੁਣ ਆਪਾਂ ਸਾਰੇ ਸੁਣਦੇ, ਆਪਾਂ ਸਾਰਿਆਂ ਨੂੰ ਸੁਣੀਦਾ।
ਆਪਾਂ ਤਾਂ ਸੁਣਨਾ ਹੀ ਸੁਣਨਾ, ਹੋਰ ਵੀ ਸੁਣਦੇ ਆ।
ਆਹੋ
ਸਿੱਧੂ ਮੂਸੇਵਾਲਾ ਜਿੰਦਾਬਾਦ, ਸਾਡੇ ਨਾਲ ਉੱਥੇ ਦੂਜੀ ਕੰਟਰੀ ਦਾ, ਅਫਰੀਕਾ ਦਾ ਕੰਮ ਕਰਦਾ ਬੰਦਾ, ਕਦੇ ਕਦੇ ਆਉਂਦਾ ਹੁੰਦਾ ਉੱਥੇ ਕੰਮ ਕਰਨ, ਉਹਨੇ ਕਹਿਣਾ ਸਿੱਧੂ ਮੂਸੇਵਾਲਾ ਜਿੰਦਾਬਾਦ, ਏਦਾਂ ਕਹਿਣਾ ਹੁੰਦਾ ਉਹਨੇ।
ਹਾਂ,
ਉਹ ਤਾਂ ਚੱਲ ਜਿੰਦਾਬਾਦ ਹੈਗਾ ਹੀ ਆ।
ਸੁਣਦੇ ਆ ਸਾਰੀ ਦੁਨੀਆ 'ਚ ਬਥੇਰਾ ਲੋਕੀ ਪਿਆਰ ਕਰਦੇ ਆ।
ਮੈਨੂੰ ਕੱਲ ਜਿਹੜੀ ਨਾਲ ਕੰਮ ਕਰਦੀ ਉਹ ਵੀ
ਹੁਣ ਤਾਂ ਹੁਣ ਤਾਂ ਰੌਲਾ ਇਹ ਪੈ ਗਿਆ ਨਾ, ਉਹਨਾਂ ਨੇ ਗਾਣਾ ਤੀਹ ਨੂੰ ਲਾਂਚ ਕਰਨਾ ਸੀਗਾ, ਤੀਹ ਨੂੰ ਆਉਣਾ ਉਹਦਾ ਗਾਣਾ, ਅੱਸੀ ਤੀਹ ਨੂੰ ਹੀ, ਤੇ ਗੁਰੂ ਰੰਧਾਵੇ ਨੇ ਪੋਸਟ ਪਾਤੀ, ਉਹਦਾ ਕਰਕੇ ਥੋੜਾ ਜ਼ਿਆਦਾ ਛਿੜ ਗਿਆ।
ਹਾਂ ਹਾਂ
ਉਹਨੇ ਸਤਾਈ ਨੂੰ ਪਾ ਕੇ ਕਹਿਤਾ ਵੀ ਆ ਜਾਓ ਜਿਹਨੇ ਆਉਣਾ, ਉਹਦਾ ਕਰਕੇ ਫਿਰ ਵਿਵਾਦ ਛਿੜ ਗਿਆ।
ਹਾਂ ਹਾਂ
ਐਦਾਂ ਵਿਵਾਦ ਹੋ ਜਾਂਦੇ ਆ। ਪਹਿਲਾਂ ਉਹਨਾਂ ਨੇ ਕਹਿ ਦਿੱਤਾ ਵੀ ਅਸੀਂ ਤੀਹ ਨੂੰ ਛੱਡਣਾ, ਵੀ ਆ ਜਾਓ ਜਿਹਨੇ ਆਉਣਾ, ਉਹਨੇ ਆਡੀਅੰਸ ਲੜੀ ਜਾਂਦੀ ਆ ਨਾ, ਉਹਨਾਂ ਦੇ ਗਾਣੇ ਚੱਲ ਜਾਣੇ ਆ, ਉਹਨਾਂ ਦੇ ਗਾਣੇ ਚੱਲ ਜਾਣੇ ਆ।
ਰੌਲਾ ਰੱਪਾ ਇੰਨਾ, ਆਡੀਅੰਸ ਹੀ ਲੜੀ ਜਾਂਦੀ ਆਪਸ 'ਚ। ਹਾਂ, ਉਹਨਾਂ ਉੱਪਰ ਲੈ ਉੱਪਰਲੇ ਲੈਵਲ ਵਾਲਿਆਂ ਨੇ ਤੇ ਕੀ ਲੜਨਾ, ਲੋਕਾਂ ਨੇ ਲੜੀ ਜਾਣਾ, ਲੋਕਾਂ ਨੇ ਲੜੀ ਜਾਣਾ ਆਪਸ ਦੇ ਵਿੱਚ।
ਲੋਕਾਂ ਨੇ ਆਪਸ ਵਿੱਚ ਪਿਆਰ ਕਰਨ ਵਾਲਿਆਂ ਨੇ ਖਿੱਬੜੀ ਜਾਣਾ ਆ ਇੱਕ ਦੂਜੇ ਦੇ ਨਾਲ, ਉਹ ਚੀਜ਼ਾਂ ਵਧੀਆ ਨਹੀਂ ਲੱਗਦੀਆਂ।
ਹੂੰ
ਬਾਕੀ ਚਲੋ ਇੱਦਾਂ ਦੁਨੀਆਦਾਰੀ ਚੱਲੀ ਜਾਣਾ। ਉਹਨੇ ਸਤਾਈ ਨੂੰ ਜੇ ਗਾਣਾ ਛੱਡਿਆ, ਉਹਨੇ ਕਿਹਾ ਆ ਜਾਓ ਜਿਹਨੇ ਆਉਣਾ, ਇਹਨਾਂ ਨੇ ਟ੍ਰੇਲਰ ਛੱਡਤਾ ਗਾਣੇ ਦਾ, ਉਹ ਟ੍ਰੇਲਰ ਵੀ ਬਹੁਤ ਚੱਲ ਗਿਆ, ਉਦੋਂ ਵੱਧ ਹੀ ਚੱਲ ਗਿਆ ਗਾਣੇ ਤੋਂ, ਟ੍ਰੈਂਡਿੰਗ ਚੱਲ ਗਿਆ ਬਹੁਤ।
ਰੌਲਾ ਰੱਪਾ ਚ ਜਿਨ੍ਹਾਂ ਨੇ ਸੁਣਨਾ ਉਹ ਉਡੀਕ 'ਚ ਬੈਠੇ ਆ, ਘੜੀਆਂ ਗਿਣ ਰਹੇ ਲੋਕ।
ਜਿੱਦਣ ਦੇਖੀ ਗਾਣਾ ਆਉਣਾ ਆ ਨਾ, ਪ੍ਰੀਮੀਅਰ ਤੇ ਲੱਗਾ ਹੋਣਾ ਗਾਣਾ ਤੇ ਪਹਿਲਾਂ ਹੀ ਲੱਖਾਂ ਹੀ ਲੋਕ ਬੈਠਾ ਹੋਣਾ ਸੁਣਨ ਨੂੰ,
ਉਹਦੇ 'ਚ ਵੀ ਉਹਨੇ ਗੱਲਾਂ ਬਾਤਾਂ ਹੀ ਬਿਆਨ ਕੀਤੀਆਂ ਹੋਣੀਆਂ ਜੋ ਹਾਂ ਕੀ ਕਿਹਾ ਹੋਣਾ।
ਕਿ ਉਹ ਤਾਂ ਹੀ ਤਾਂ ਹਾਈ ਤੇ ਰੌਲਾ ਹੁੰਦਾ, ਪਤਾ ਨਹੀਂ ਕੀ ਕਿਹਾ ਹੋਣਾ ਉਹਨੇ, ਕਿਉਂਕਿ ਸ਼ੁਰੂ ਤੋਂ ਗਾਣਿਆਂ ਦੇ ਵਿੱਚ ਕੁਛ ਨਾ ਕੁਛ ਜਾਂ ਕਿਸੇ ਨੂੰ ਕੁਛ ਨਾ ਕੁਛ ਕਿਹਾ ਹੀ ਹੁੰਦਾ ਨੇ ਗਾਣੇ ਦੇ ਵਿੱਚ।
ਕੋਈ ਚੰਗੀ ਗੱਲ ਵੀ ਕੀਤੀ ਹੁੰਦੀ ਆ, ਵੀ ਏਡੀ ਗੱਲ ਨਹੀਂ, ਚਲੋ ਜਿੱਦਾਂ ਦਾ ਲੋਕ ਸੁਣਨਾ ਚਾਹੁੰਦੇ ਉਦਾਂ ਦਾ ਗਾਇਆ ਹੁੰਦਾ ਆ।
ਹੂੰ ਹਾਂ, ਜਿੱਦਾਂ ਦੀ ਆਡੀਅੰਸ ਸੁਣਦੀ ਜਿਹਦੇ ਕੋਲੋਂ ਉਦਾਂ ਦਾ ਉਦਾਂ ਦਾ ਸਿੰਗਰ ਗਾਉਂਦਾ ਹੁੰਦਾ ਕੋਈ ਵੀ ਆ।
ਉਹੀ ਵੀ ਉਦਾਂ ਦਾ ਹੀ ਗਾਇਆ ਹੁੰਦਾ, ਜੋ ਤੁਸੀਂ ਸੁਣਨਾ ਚਾਹੁੰਦੇ ਉਹੀ ਅਗਲੇ ਨੇ ਬਿਆਨ ਕੀਤਾ ਹੁੰਦਾ।
ਹੁਣ ਮੰਨ ਲਾ ਵੀ ਆ ਦੇਬੀ ਮਖਸੂਸਪੁਰੀ ਦਾ ਗਾਣਾ ਆਇਆ ਬੱਬੂ ਮਾਨ ਨਾਲ, ਕਿੰਨਾ ਸੋਹਣਾ ਗਾਣਾ ਸੁਣਿਆ ਨਾ, ਕਿੰਨਾ ਸੋਹਣਾ।
ਹਾਂ, ਉਹ ਉਹ ਕੁਛ ਸੁਣਨ ਵਾਲੇ ਵੀ ਹੈਗੇ ਲੋਕ,
ਹੁਣ ਦੇਬੀ ਹੁਣ ਹਾਂ ਹੁਣ ਦੇਬੀ ਮਖਸੂਸਪੁਰੀ ਜੇ ਕਵੇ ਉਹ ਇਦਾਂ ਦੇ ਗਾਣੇ ਚੱਕਵੇਂ ਗਾਵੇ, ਉਹ ਜਜਣੇ ਨਹੀਂ ਉਹਦੇ ਮੂੰਹੋਂ ਨਾ।
ਕਿਉਂਕਿ ਉਹਦੀ ਆਵਾਜ਼ ਹੀ ਉਦਾਂ ਦੀ ਆ, ਉਹਦੀ ਪਰਸਨੈਲਿਟੀ ਹੀ ਉਦਾਂ ਦੀ ਆ, ਹਨਾ।
ਹਾਂ, ਹਰੇਕ ਸਿੰਗਰ ਦੀ ਹਾਂ ਹਰੇਕ ਸਿੰਗਰ ਦੀ ਆਪਣੀ ਪਰਸਨੈਲਿਟੀ ਹੁੰਦੀ ਆ, ਆਪਣਾ ਗਾਉਣ ਦਾ ਤਰੀਕਾ ਹੁੰਦਾ ਆ। ਤੇ ਉਹ ਮੁੰਡਾ ਜਿਹੜਾ ਇੱਕ ਦਾ ਹੋਰ ਵੀ ਗਾਣਾ ਆਉਣਾ ਹਸਤਿੰਦਰ, ਉਹ ਉਹ ਕਿੰਨਾ ਮਿੱਠਾ ਮਿੱਠਾ ਜਿਹਾ ਗਾਉਂਦਾ ਆ, ਸੋਹਣੇ ਉਹਦੇ ਗਾਣੇ ਹੁੰਦੇ ਆ।
ਹੂੰ ਹੁਣ ਸਰਤਾਜ ਆ, ਉਹ ਭੜਕਵੇਂ ਗਾਣੇ ਨਹੀਂ ਸੁਣੇ, ਉਹਦੀ ਆਵਾਜ਼, ਉਹਦਾ ਲਹਿਜਾ, ਉਹਦੀ ਪਰਸਨੈਲਿਟੀ ਉਹਦੀ ਸੂਟ ਕਰਦੀ, ਉਹਦੀ ਮਤਲਬ ਉਹਦੇ ਨਿਕਲੇ ਹੋਏ ਬੋਲ ਜਿਹੜੇ ਆ ਨਾ ਉਹਦੇ ਮੂੰਹ ਚੋਂ ਜਿਹੜੇ ਆ, ਉਹਦੇ ਮੂੰਹ ਚੋਂ ਹੀ ਫੱਬਦੇ, ਕਿਸੇ ਹੋਰ ਦੇ ਮੂੰਹ ਚੋਂ ਚੀਜ਼ਾਂ ਨਹੀਂ ਫੱਬਦੀਆਂ ਹੈਗੀਆਂ।
ਹਾਂ, ਸਰਤਾਜ ਆ। ਹਾਂ ਹਾਂ ਹਾਂ। ਤੇ ਸਭ ਤੋਂ ਮੈਂ ਕਹਿੰਦਾ ਜਿਹੜੇ ਇੰਡਸਟਰੀ ਦੇ ਵਿੱਚ ਜੇ ਘੈਂਟ ਆ ਸਿੰਗਰ, ਮੈਂ ਮੰਨਦਾ ਜਿਹੜਾ ਵੀ ਐਕਟਰ ਵੀ ਲਾ ਲਓ, ਸਿੰਗਰ ਲਾ ਲਓ, ਸੈਲੀਬ੍ਰਿਟੀ ਲਾ ਲਓ, ਉਹ ਹੈਗਾ ਅਮਰਿੰਦਰ ਗਿੱਲ।
ਯੇ ਗੁੱਡ ਬੰਦਾ ਉਹ।
ਕਿਸੇ ਗੱਲ 'ਚ ਨਹੀਂ ਆਉਂਦਾ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਆਪਦਾ ਕੰਮ ਕਰੀ ਜਾਂਦਾ।
ਕੋਈ ਰਾਈਟਰ ਮੁੱਕਾ ਆ, ਰਾਈਟਰ ਮੁੱਕਾ ਜਿਹਦੇ ਗਾਣੇ ਉਹ ਲੈਂਦਾ ਹੁੰਦਾ ਸੀ ਅਮਰਿੰਦਰ ਗਿੱਲ ਤੋਂ, ਉਹਦੇ ਬੱਚੇ ਦੀ ਇੰਟਰਵਿਊ ਕਿ ਨਾ ਮੇਰੇ ਪਾਪਾ ਦੀ ਰਾਤ ਨੂੰ ਡੈਥ ਹੋਈ ਤੇ ਦਿਨ ਚੜ੍ਹਦੇ ਨੂੰ ਤੜਕੇ ਨੂੰ ਅਮਰਿੰਦਰ ਗਿੱਲ ਦਾ ਫੋਨ ਆ ਗਿਆ ਵੀ ਕਿੱਥੇ ਕੀ ਲੋੜ ਹੈਗੀ ਮੈਨੂੰ ਦੱਸੋ, ਮੈਂ ਹਰ ਪਲ ਹਰ ਟਾਈਮ ਤੁਹਾਡੇ ਨਾਲ ਆ, ਵੀ ਮੈਂ ਪਿੱਛਾ ਨਹੀਂ ਦਿਖਾਉਂਦਾ ਤੁਹਾਨੂੰ, ਵੀ ਤੁਹਾਨੂੰ ਜਿੱਥੇ ਲੋੜ ਪਈ ਮੈਨੂੰ ਦੱਸਣਾ ਆ।
ਹਾਂ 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 ਆ ਮੈਂ ਦੇਖੀ ਆ ਪੋਸਟ। ਹਾਂ ਹਾਂ ਹਾਂ
ਕਹਿੰਦਾ ਉਹਨੇ ਮੇਰੀ ਮਿਹਨਤ, ਉਹਨੇ ਜਿਉਂਦੇ ਹੋਏ ਸਿੰਗਰ ਨੇ ਇੰਟਰਵਿਊ 'ਚ ਕਿਹਾ ਸੀਗਾ ਕਿ ਅਮਰਿੰਦਰ ਗਿੱਲ ਨੇ ਅੱਜ ਤੱਕ ਮੇਰਾ ਕਦੇ ਹੱਕ ਨਹੀਂ ਰੱਖਿਆ, ਮੈਂ ਜੋ ਵੀ ਉਹਨੂੰ ਗਾਣਾ ਲਿਖ ਕੇ ਦਿੱਤਾ ਉਹਨੇ ਉਹ ਤੋਂ ਵੱਧ ਕੇ ਮੇਰੀ ਹੈਲਪ ਕੀਤੀ,
ਹਾਂ ਨਹੀਂ ਉਹ ਤਾਂ ਚਲੋ ਹਾਂ, ਉਹੀ ਮੈਂ ਗੱਲ ਕਰਦਾ ਵੀ ਇਹ ਬੰਦਾ ਕਦੇ ਕੰਟਰੋਵਰਸੀ ਨਹੀਂ ਆਉਂਦਾ, ਕਦੇ ਕੋਈ ਗੱਲ ਨਹੀਂ ਕਰਦਾ, ਨਾ ਕੋਈ ਮਸ਼ਹੂਰ ਆਪਦੇ ਮੁੰਡਿਆਂ ਤੱਕ ਦੀ ਮਸ਼ਹੂਰੀ ਨਹੀਂ ਕੀਤੀ।
ਨਾ ਉਹਨੇ ਕਦੀ ਮਸ਼ਹੂਰੀ ਕੀਤੀ ਮੈਂ ਗਾਣਾ ਕੱਢਣਾ ਮੈਂ ਫਿਲਮ ਕੱਢ
ਤੇ ਲਾ ਉਹਦੇ ਮੁੰਡੇ ਵੀ ਆਏ ਆ, ਉਹਨਾਂ ਦੀ ਵੀ ਮਸ਼ਹੂਰੀ ਸੀ ਉਹਨੇ ਕੀਤੀ, ਆਪੇ ਮੁੰਡੇ ਆਪਦੇ ਦਮ ਤੇ ਹਟ ਹੋ ਗਏ।
ਹੂੰ ਨਾ ਉਹਨੇ ਕਦੇ ਫਿਲਮ ਦੀ ਪੋਸਟ ਪਾਈ ਜੀ ਇੰਨੀ ਨੂੰ ਰਿਲੀਜ਼ ਕਰਨੀ, ਠਾਹ ਦੇਣੀ ਆ ਜਾਂਦੀ ਫਿਲਮ ਹਨਾ।
ਗਾਣੇ ਦਾ ਉਦਾਂ ਹੀ ਚੁੱਪ ਕੀਤੇ।
ਤੇ ਸਰਗੁਣ ਮਹਿਤਾ ਕਹਿੰਦੀ ਕਹਿੰਦੀ ਜਦੋਂ ਮੈਂ ਪੁੱਛਾਂ ਨਾ ਵੀ ਸਰ ਫਿਲਮ ਚੱਲ ਗਈ ਕਿੱਦਾਂ ਕਿ ਫਲੌਪ ਹੋ ਗਈ, ਕਹਿੰਦਾ ਤੂੰ ਫਿਲਮ ਬਣਾਤੀ ਨਾ, ਚੁੱਪ ਕਰਕੇ ਘਰੇ ਜਾ ਕੇ ਸੌਂ ਜਾ, ਚੱਲੀ ਨਹੀਂ ਚੱਲੀ ਉਹ ਤੇਰੀ ਟੈਨਸ਼ਨ ਨਹੀਂ ਹਨਾ, ਵੀ ਚੀਜ਼
ਹਾਂ ਹਾਂ, ਜਿਹੜੀ ਹੋ ਗਈ ਹੋ ਗਈ, ਬਣ ਗਈ ਬਣ ਗਈ, ਉਹ ਤਾਂ ਹੁਣ ਢਾਹ ਕੇ ਤੇ ਕਰ ਨਹੀਂ ਸਕਦੇ ਉਹਨੂੰ ਕੁਛ ਨਾ।
ਹਾਂ ਬਸ ਵੀ that's ਹਾਂ ਜੋ ਹੋਣਾ ਹੋ ਗਿਆ, ਘਾਟਾ ਵਾਧਾ,
ਉਹ ਮੈਂ ਗੱਲ ਕਰਦਾ ਕਿ ਇੰਡਸਟਰੀ ਦੇ ਵਿੱਚ ਮੇਰੇ ਖਿਆਲ 'ਚ ਇਹੀ ਬੰਦਾ ਆ ਜਿਹਦੇ ਜਿਹਨੂੰ ਕੋਈ ਹੇਟ ਨਹੀਂ ਕਰਦਾ।
ਜ਼ੀਰੋ ਹੇਟਰਸ ਆ।
ਹਾਂ, ਜਿਹਨੂੰ ਕੋਈ ਹੇਟ ਨਹੀਂ ਕਰਦਾ ਹੋਣਾ।
ਹੂੰ ਹਰਭਜਨ ਮਾਨ ਹੁਣੀ ਵੀ ਵਧੀਆ ਹੈਗੇ ਆ, ਵਾਰਸ ਭਰਾ ਵੀ ਹੈਗੇ ਆ।
ਹਾਂ, ਹਰਭਜਨ ਮਾਨ, ਹਰਭਜਨ ਮਾਨ ਵਧੀਆ। ਹਰਭਜਨ ਮਾਨ ਨੇ ਦੇਖੋ ਪੰਜਾਬੀ ਇੰਡਸਟਰੀ ਦੀ ਦੁਬਾਰਾ ਸ਼ੁਰੂਆਤ ਕੀਤੀ ਸੀ।
ਸ਼੍ਰੀ ਹਾਂ ਉਹਨੇ ਫਿਲਮਾਂ ਲਿਆ ਕੇ ਸੋਹਣੀਆਂ ਫਿਲਮਾਂ ਬਣਾਈਆਂ ਉਹਨੇ।
ਹਾਂ, ਉਹਨੇ ਦੁਬਾਰਾ ਫਿਲਮਾਂ ਲਿਆਂਦੀਆਂ ਹਨਾ। ਜਦੋਂ ਆਈ ਸੀ ਇਹਦੀ ਮੇਰੇ ਖਿਆਲ ਜੀ ਆਇਆਂ ਨੂੰ ਕਿਹੜੀ ਆਈ ਸੀਗੀ,
ਹਾਂ ਬਾਚਾ ਸਾਨੂੰ ਮਾਣ ਵਤਨਾ, ਕਿੰਨੀਆਂ ਹੀ ਫਿਲਮਾਂ ਆਈਆਂ ਪਰ ਬਹੁਤ ਸੋਹਣੀਆਂ ਸੀ।
ਹਾਂ ਉਦੋਂ ਦੁਬਾਰਾ ਫਿਲਮ ਇੰਡਸਟਰੀ ਦੀ ਹੋਈ ਪੰਜਾਬੀ ਫਿਲਮ ਇੰਡਸਟਰੀ ਦੀ ਸ਼ੁਰੂਆਤ। ਇੱਕ ਵਾਰ ਦੌਰ ਬੰਦ ਹੀ ਹੋ ਗਿਆ ਸੀਗਾ ਇੱਕ ਕਿਸਮ ਦਾ।
ਆਪਾਂ ਨੂੰ ਲੋਕ ਪੰਜਾਬੀਆਂ ਨੂੰ ਜਾਣਦੇ ਆ, ਪਹਿਚਾਣਦੇ ਆ।
ਹਾਂ ਹੂੰ
ਮੈਨੂੰ ਕੁੜੀ ਕਹਿੰਦੀ ਕੱਲ, ਕਹਿੰਦੀ ਇਦਾਂ ਇਦਾਂ ਪੰਜਾਬੀ ਕਰਦੇ ਕਰਕੇ ਦਿਖਾ। ਮੈਂ ਕਿਹਾ ਮੈਨੂੰ ਨਹੀਂ ਆਉਂਦਾ। ਮੈਂ ਕਿਹਾ ਤੂੰ ਵੀਡੀਓ ਦੇਖਣੀ, ਮੈਂ ਤੈਨੂੰ ਕੱਢ ਕੇ ਦਿਖਾ ਦਿੰਦੀ।
ਭੰਗੜਾ
ਕਹਿੰਦੀ ਹਾਂ, ਕਹਿੰਦੀ ਤੈਨੂੰ ਕੁਛ ਨਹੀਂ ਪਤਾ। ਮੈਂ ਕਿਹਾ ਮੈਨੂੰ ਪਤਾ ਸਾਰਾ ਕੁਛ ਹੈ, ਪਰ ਮੈਂ ਤੈਨੂੰ ਪਾ ਕੇ ਨਹੀਂ ਦਿਖਾ ਸਕਦੀ। ਕਹਿੰਦੀ ਮੈਨੂੰ ਪਾ ਕੇ ਦਿਖਾ ਪਲੀਜ਼। ਮੈਂ ਕਿਹਾ ਨਹੀਂ।
ਭੰਗੜਾ ਮਿਊਜ਼ਿਕ ਮਿਊਜ਼ਿਕ ਸੁਣਦੇ ਆ ਲੋਕ, ਕਿਉਂਕਿ ਹੁਣ ਟਿਕਟੌਕ ਤੇ ਮੋਸਟਲੀ ਨੱਚਦੇ ਟੱਪਦਿਆਂ ਨੂੰ ਦੇਖਦੇ ਆ ਲੋਕੀ ਸਾਰੇ, ਸੋਸ਼ਲ ਮੀਡੀਆ ਸਾਰੇ।
ਹਾਂ ਭੰਗੜਾ, ਮੈਂ ਕਿਹਾ ਭੰਗੜਾ ਨਹੀਂ ਮੈਂ ਪਾ ਕੇ, ਮੈਂ ਤੂੰ ਕਹਿੰਦੀ ਤੈਨੂੰ ਪਤਾ ਇਦਾਂ ਇਦਾਂ। ਮੈਂ ਕਿਹਾ ਖਰੇ ਰੌਲੇ ਦਾ ਗੱਲ ਕਰਦੀ। ਮੈਂ ਕਿਹਾ ਜਦੋਂ ਪੰਜਾਬੀ ਲੜਦੇ ਆ ਨਾ, ਮੈਂ ਬਹੁਤ ਉੱਚੀ ਆਵਾਜ਼ 'ਚ ਬੋਲਦੇ ਆ। ਕਹਿੰਦੀ ਨਹੀਂ ਹਾਂ ਬੱਲਾਰੇ ਡਾਂਸ ਕਰਨਾ ਕਹਿੰਦੀ।
ਭੰਗੜਾ।
ਮੈਂ ਕਿਹਾ ਹਾਂ, ਮੈਂ ਕਿਹਾ ਤੂੰ ਇਦਾਂ ਕਹਿ ਨਾ ਮੈਨੂੰ, ਮੈਂ ਕਿਹਾ ਤੈਨੂੰ ਦਿਖਾ ਦਿੰਦੀ, ਮੈਂ ਦੇਖਣਾ ਨਹੀਂ। ਕਹਿੰਦੀ ਤੂੰ ਕਰਕੇ ਦਿਖਾ। ਮੈਂ ਕਿਹਾ ਨਾ ਮੈਂ ਨਹੀਂ, ਮੈਨੂੰ ਨਹੀਂ।
ਤੇ ਹਰਭਜਨ ਮਾਨ ਹੁਣ ਪਤਾ ਹੀ ਨਹੀਂ ਕਿੱਥੇ ਗਾਇਬ ਹੋਇਆ ਵਾ, ਹੁਣ ਨਹੀਂ ਉਹਦੀ ਫਿਲਮ ਆਈ ਨਾ ਕੋਈ ਵੀ, ਕਿਉਂਕਿ ਉਹ ਕਹਿੰਦਾ ਵੀ ਹੁਣ ਜਿਹੋ ਜਿਹਾ ਅਸੀਂ ਬਣਾ ਬਣਾਉਣਾ ਚਾਹੁੰਦੇ ਉਹੋ ਜਿਹਾ ਲੋਕ ਪਸੰਦ ਨਹੀਂ ਕਰਦੇ ਨਾ, ਚੱਕਰ ਇਹ।
ਬਿਜ਼ੀ ਹੁੰਦੇ ਆ ਆਪਣੀ ਆਪਣੀ ਲਾਈਫ ਦੇਖਣਾ। ਹਾਂ ਆਪਣੀ ਜਨਰੇਸ਼ਨ ਨੇ ਦੇਖਣਾ, ਜਿਹੜੀ ਯੰਗ ਜਨਰੇਸ਼ਨ ਆਪਣੇ ਗਾਂਹ ਬੱਚੇ, ਉਹਨਾਂ ਦੇ ਬੱਚੇ ਹੁਣ ਉਹਨਾਂ ਨੇ ਇਹ ਚੀਜ਼ਾਂ ਨਹੀਂ, ਉਹਨਾਂ ਨੇ ਕੁਛ ਹੋਰ ਚੀਜ਼ਾਂ ਦੇਖਣੀ।
ਹਾਂ ਹਾਂ ਉਹਨਾਂ ਉਹਨਾਂ ਨੇ ਉਹ ਚੀਜ਼ ਦੇਖਣੀ ਨਹੀਂ। ਬਹੁਤ ਸੋਹਣੀਆਂ ਫਿਲਮਾਂ ਬਣਾ ਗਿਆ ਹਰਭਜਨ ਮਾਨ, ਤੇ ਦੁਬਾਰਾ ਇੰਡਸਟਰੀ ਮੈਂ ਕਹਿੰਦਾ ਉਹਨੇ ਸਿਨੇਮਾ ਸ਼ੁਰੂ ਕੀਤਾ ਦਿਲ ਇੱਕ, ਕਿਉਂਕਿ ਜਤਿੰਦਰ ਹੁਣਾਂ ਦੇ, ਜਤਿੰਦਰ ਕਹਿਤਾ ਵਰਿੰਦਰ ਹੁਣਾਂ ਤੋਂ ਬਾਅਦ ਵਿੱਚ ਜਦੋਂ ਇੱਕ ਵਾਰ ਖਤਮ ਹੀ ਹੋ ਗਿਆ।
ਹਾਂ ਜਿੰਨਾ ਆਪਾਂ ਬੋਲ ਸਕਦੇ। ਹਾਂ ਜਦੋਂ ਮੁੱਕ ਗਿਆ ਵਾ, ਮਤਲਬ ਐਂਡ ਵਾਲਾ ਹਿਸਾਬ ਹੋ ਜਾਂਦਾ ਵੀ ਬਾਅਦ ਵਿੱਚ ਕੋਈ ਇੰਨਾ ਫੇਮਸ।
ਹਾਂ ਹਾਂ ਉਦੋਂ ਬਾਅਦ ਚ ਚੱਲ ਗੁੱਗੂ ਗਿੱਲ ਹੋਣੀ, ਯੋਗਰਾਜ ਹੋਣੀ, ਇਹ ਚੱਲੇ ਆ ਕਾਫੀ, ਪਰ ਫੇਰ ਵੀ ਹੌਲੀ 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 ਕਰਦਾ ਕਰਦਾ ਸਿਨੇਮਾ ਖਤਮ ਹੋ ਗਿਆ ਸੀਗਾ। ਇਹਨਾਂ ਨੇ ਦੁਬਾਰਾ ਸ਼ੁਰੂਆਤ ਕਰਤੀ।
ਹੂੰ ਹੁਣ ਤਾਂ ਚਲੋ ਬਥੇਰੀਆਂ ਫਿਲਮਾਂ ਬਣਦੀਆਂ, ਬਟ ਕੁਛ ਚੰਗੀਆਂ ਚੀਜ਼ਾਂ।
ਹੁਣ ਤਾਂ ਬਹੁਤ ਹੁਣ ਵੀ ਲੜੀ ਜਾਂਦੇ ਆ, ਮੇਰੀ ਫਿਲਮ ਆਉਣੀ ਸੀ ਤੁਸੀਂ ਕਰ ਦਿੱਤੀ, ਤੇ ਉਹਦੀ ਆਉਣੀ ਸੀ ਉਹ ਕਰ ਦਿੱਤੀ, ਰੌਲਾ ਪਾ ਲੈਂਦੇ ਹਰ ਵਾਰੀ।
ਰੌਲਾ ਨਹੀਂ ਮੁੱਕ ਸਕਦਾ,
ਹੁਣ ਪਤਾ ਕੀ ਚੱਕਰ ਹੋ ਗਿਆ, ਪਤਾ ਲੱਗ ਗਿਆ ਵੀ ਕੰਟਰੋਵਰਸੀ ਕਰਾਂਗੇ ਖਣੀ ਚੀਜ਼ ਫੇਰ ਚੱਲਣੀ ਆ। ਕੰਟਰੋਵਰਸੀ ਦਾ ਹੋ ਗਿਆ ਨਾ ਰੌਲਾ, ਹੁਣ ਹਰ ਪਾਸੇ ਕੰਟਰੋਵਰਸੀ ਕਰੋ ਬਸ, ਇੱਦਾਂ ਇੱਦਾਂ ਹੀ ਚੱਲਣਾ।
ਰੌਲਾ ਵੀ ਜ਼ਰੂਰੀ ਹੁੰਦਾ ਨਾ, ਰੌਲਾ ਵੀ ਜ਼ਰੂਰੀ ਹੁੰਦਾ, ਥੋੜਾ ਬਹੁਤ ਰੌਲਾ ਗੋਲਾ।
ਰੌਲਾ ਵੀ ਜ਼ਰੂਰੀ ਵਾਕਈ, ਮਾੜਾ ਮੋਟਾ ਪੈਂਦਾ ਰਵੇ ਰੌਲਾ, ਮੈਂ ਤਾਂ ਕਹਿੰਦਾ ਤਾਂ ਵਧੀਆ ਨਾ।
ਹਾਂ ਇਹ ਸਿਆਪਾ ਜਿਹਾ ਕਹਿੰਦੇ ਵੀਡੀਓ ਇੱਕ ਇੰਟਰਵਿਊ ਚ ਕਹਿੰਦੇ ਸਿਆਪਾ ਜਿਹਾ ਛਿੜਿਆ ਰਵੇ ਤਾਂ ਵਧੀਆ ਰਹਿੰਦਾ ਬੰਦਾ, ਪਤਾ ਲੱਗਦਾ ਵੀ ਬੰਦਾ ਜਿਉਂਦਿਆਂ ਚ ਹੈਗਾ ਆ, ਤੇ ਨਹੀਂ ਤੇ ਕਹਿਣਾ ਵੀ ਬਸ ਬੰਦਾ ਖਤਮ ਆ।
ਜਿਉਂਦਿਆ ਜਾਏਗਾ। ਹੁਣ ਦੇਖੋ ਸਿੱਧੂ ਮੂਸੇਵਾਲੇ ਦਾ ਗਾਣਾ ਕੀ ਕਹਿਰ ਕਰਦਾ ਹੈ, ਬੜੇ ਹਥਿਆਰ ਜਿਹਾ ਟੰਗੇ ਆ, ਰੁੱਖ ਦੇ ਦੀ ਫੋਟੋ ਪਾਈ ਆ ਉੱਤੇ, ਹਥਿਆਰ ਜਿਹਾ ਟੰਗੇ।
ਦੇਖੋ ਹੈਂ। ਹੂੰ ਮੈਂ ਇੰਟਰਵਿਊ ਮੈਂ ਉਹਦੀ ਇੰਟਰਵਿਊ ਸੁਣੀ ਉਹਦੇ ਮੰਮੀ ਡੈਡੀ ਦੀ, ਕਹਿੰਦੇ ਕਿ ਜਦੋਂ ਉਹ ਚਲ ਗਿਆ ਦੁਨੀਆ ਤੋਂ ਤਾਂ ਅਸੀਂ ਖਤਮ ਹੀ ਹੋ ਗਿਆ, ਉਹਨਾਂ ਦਾ ਇੱਕ ਹੀ ਪੁੱਤ ਸੀ ਹਨਾ, ਸਾਰੀ ਕਹਿੰਦੇ ਨੇ ਹਨੇਰਾ ਛਾ ਗਿਆ ਉਹਨਾਂ ਵਾਸਤੇ।
ਹੁਣ Barota Barota song ਆ। ਹਾਂ ਹੂੰ ਹੂੰ
ਕਹਿੰਦੇ ਜਦੋਂ ਛੋਟਾ ਹੋਇਆ ਥੋੜਾ ਜਿਹਾ ਹੋਇਆ ਵੀ ਹਾਂ ਵੀ ਸਾਡੇ ਜੀਣ ਦਾ ਸਹਾਰਾ ਹੈਗਾ ਆ, ਪਰ ਕਹਿੰਦੇ ਉਹਦੀ ਕਮੀ ਨਹੀਂ ਕੋਈ ਪੂਰੀ ਕਰ ਸਕਦਾ।
ਹਾਂ ਨਹੀਂ ਉਹ ਜਿਹੜਾ ਹਾਂ ਉਹ ਤਾਂ ਉਹ ਉਹ ਤਾਂ ਰਹਿਣਾ ਹੀ ਰਹਿਣਾ ਦਰਦ ਜਿਹੜਾ ਹੁੰਦਾ।
ਉਹਦਾ ਜਿਹੜਾ ਦਰਦ ਆ ਉਹ ਸਾਡੇ ਦਿਲ 'ਚ ਹਮੇਸ਼ਾ ਹੀ ਸੁਲਗਦਾ ਤੇ ਸੁਲਗਦਾ ਹੀ ਰਹਿਣਾ ਹੈ ਹਨਾ, ਕਿਉਂਕਿ ਹੱਥ ਵਾ, ਹੱਥ ਦੀ ਇੱਕ ਉਂਗਲ ਕੱਟ ਗਈ, ਇਹਦਾ ਦਰਦ ਰਹਿਣਾ ਹੀ ਰਹਿਣਾ, ਬਾਕੀ ਭਾਵੇਂ ਤਿੰਨ ਕੰਮ ਕਰਦੀਆਂ, ਅੰਗੂਠਾ ਵੀ ਹੈਗਾ, ਇਹ ਇਹਨੇ ਦੁੱਖ ਦੇਣਾ ਹੀ ਦੇਣਾ ਕਿਉਂਕਿ ਇਹ ਹੈ ਨਹੀਂ ਗੀ ਹਨਾ।
ਹੂੰ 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 ਉਹ ਤਾਂ ਰਹਿਣਾ ਹੀ ਹੈ।
ਉਹ ਤਕਲੀਫ ਕਹਿੰਦੇ ਸਾਡੇ ਦਿਲ 'ਚ ਹੈਗੀ ਤਾਂ ਹਮੇਸ਼ਾ ਹੀ ਸਾਨੂੰ ਰਹਿਣੀ।
ਪਰ ਉਦੋਂ ਹੈਰਾਨੀ ਆਉਂਦੀ, ਉਹ ਛੋਟਾ ਜਿਹਾ ਜਵਾਕ ਆ ਹਜੇ, ਜਦੋਂ ਉਹਦੀ ਕਿਤੇ ਕੋਈ ਪੋਸਟ ਹੁੰਦੀ ਉਹਦੇ ਥੱਲੇ ਵੀ ਗਲਤ ਲਿਖਿਆ ਹੁੰਦਾ ਕਈਆਂ ਨੇ, ਹਨਾ ਹਨਾ ਇਹ ਤਾਂ ਗਲਤ ਗੱਲ ਹੈ।
ਤੇ ਲੋਕੀ ਬੱਚੇ ਨੂੰ ਨਹੀਂ ਬਖਸ਼ਦੇ ਹਨਾ, ਜਿਹੜਾ ਦੁਨੀਆ ਤੋਂ ਚੱਲ ਜਾਂਦਾ ਉਹਨੂੰ ਨਹੀਂ ਬਖਸ਼ਦੇ।
ਚਲੋ ਜੇ ਤੁਹਾਡਾ ਉਹਦੇ ਨਾਲ ਕੋਈ ਹੈਗਾ ਸੀਗਾ, ਚਲੋ ਠੀਕ ਹੈ ਤੁਸੀਂ ਰੱਖੋ ਆਪਦਾ, ਪਰ ਉਹ ਬੱਚੇ ਨਾਲ ਨਹੀਂ ਤਾਂ ਚਾਹੀਦਾ ਕਰਨਾ, ਕਿ ਉਹਦਾ ਕਸੂਰ ਹੈ।
ਹਾਂ ਕਿਉਂਕਿ ਬੱਚਾ ਰੱਬ ਦਾ ਰੂਪ ਹੁੰਦਾ, ਬੱਚੇ ਨਾਲ ਕਦੇ ਮਾੜੀ ਚੰਗੀ ਨਹੀਂ ਕਰਨੀ ਚਾਹੀਦੀ ਹੈਗੀ।
ਹਾਂ
ਉਹਨੂੰ ਕੀ ਪਤਾ ਨਿਆਣੇ ਨੂੰ ਵੀ ਮੇਰੇ ਭਰਾ ਨਾਲ ਲੋਕਾਂ ਦਾ ਕੀ ਰੌਲਾ ਸੀ ਹਨਾ।
ਹਾਂ ਜਾਂ ਕੁਛ ਵੀ ਸੀਗਾ, ਯਾਨੀ ਗੱਲ ਕਰਦਾ ਉਹ ਬੱਚੇ ਦਾ ਥੋੜੀ ਕਿਸੇ ਨਾਲ ਹੈ ਨਾ, ਬੱਚੇ ਨੂੰ ਤਾਂ ਨਹੀਂ ਗਲਤ ਕਿਸੇ ਨੂੰ
ਬੱਚੇ ਤੱਕ ਲੋਕ ਮਾਂ ਪਿਓ ਤੱਕ ਚੱਲ ਜਾਂਦੇ ਆ, ਕੀ ਕਿਸੇ ਨੂੰ ਕੋਈ ਕਹਿ ਸਕਦਾ ਹਨਾ।
ਕੁਛ ਦੁਨੀਆਦਾਰੀ।
ਜਿਹੜਾ ਜਿਹੜਾ ਜਨਾਨੀ ਦਾ ਸਤਿਕਾਰ ਨਹੀਂ, ਲੇਡੀ ਦਾ ਸਤਿਕਾਰ ਨਹੀਂ ਕਰ ਸਕਦਾ, ਉਹ ਬੰਦਾ ਕਿਸੇ ਕੈਟਾਗਰੀ 'ਚ ਨਹੀਂ ਆਉਂਦਾ, ਕਿਉਂਕਿ ਜੱਗ ਜਨਨੀ ਦਾ ਸਤਿਕਾਰ ਕਰਨਾ ਆਇਆ ਆਪਣੇ ਗੁਰੂਆਂ ਨੇ ਹੀ ਸਿਖਾਇਆ, ਆਪਣੇ ਧਰਮ 'ਚ ਹੀ ਸਤਿਕਾਰ ਆ।
ਤੇ ਜਿਹੜਾ ਉਹਦਾ ਨਹੀਂ ਸਤਿਕਾਰ ਕਰ ਸਕਦਾ ਹੈ, ਆਪਣੇ 'ਚ ਹੀ ਹੁਣ ਹੈ ਨਹੀਂ, ਖਤਮ ਹੋ ਗਿਆ।
ਆਪਣੇ 'ਚ ਹੀ ਹੁਣ ਹੈ ਨਹੀਂ, ਆਪਣੇ 'ਚ ਹੀ ਹੁਣ ਹੈ ਨਹੀਂ। ਮੈਂ ਹਾਂ ਇਹ ਵਿਸ਼ੇ ਤੇ ਫਿਰ ਗੱਲ ਕਰਾਂਗੇ ਕਿਤੇ, ਹੋਰ ਟੌਪਿਕ ਬਣ ਜਾਣਾ ਤੇ ਕਰਾਂਗੇ ਗੱਲ ਇਹਦੇ ਬਾਰੇ ਵੀ।
ਹਾਂ,
ਮੇਰੀਆਂ ਕਹੀਆਂ ਹੋਈਆਂ ਭਵਿੱਖਬਾਣੀ ਸੱਚ ਹੋ ਰਹੀ ਆ, ਉਹ ਵੀ ਕਰਾਂਗੇ ਗੱਲ।
ਚਲੋ ਕੋਈ ਨਹੀਂ, ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਚਲੋ ਪਹੁੰਚੋ ਕੰਮਾਂ ਤੇ। ਅੱਜ ਆਪਾਂ ਗਾਣਿਆਂ ਦੀਆਂ ਗੱਲਾਂ ਕਰ ਲਈਆਂ, ਮਿਊਜ਼ਿਕ ਇੰਡਸਟਰੀ ਦੀ ਅੱਜ ਬਣ ਗਿਆ ਹੈ। ਓਕੇ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।